Sohi pb ਸਤਾਸੀ ਵਾਲਾ ਚੈਨਲ ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਵੀ ਜਿਹੜੀ ਆਪਾਂ ਪੰਦਰਾਂ ਸੌ ਨੌਂ ਤੇ ਬਾਈ ਝੋਨੇ ਤੇ ਲੱਗੇ ਹਾਂ ਸਪਰੇਅ ਕਰਨ, ਬਾਸਮਤੀ ਪੰਦਰਾਂ ਸੌ ਨੌਂ। ਪਹਿਲਾਂ ਜਿਹੜੀ ਆਪਾਂ ਪੀ ਆਰ ਝੋਨੇ ਤੇ ਜਿਹੜੀ ਸਪਰੇਅ ਆ ਉਹ ਕਰ ਚੁੱਕੇ ਆਪਾਂ, ਤੇ ਬਾਸਮਤੀ ਤੇ ਆਪਣੀ ਜਿਹੜੀ ਸਪਰੇਅ ਰਹਿੰਦੀ ਸੀਗੀ, ਕਿਉਂਕਿ ਬਾਸਮਤੀ ਜਿਹੜੀ ਹੁਣ ਆਪਣਾ ਨਸਾਰਾ ਲੈ ਚੁੱਕੀ ਆ। ਬਾਸਮਤੀ ਤੇ ਜਿਹੜੀ ਹੁਣ ਆਪਾਂ ਸਪਰੇਅ ਕਰਨੀ ਆ ਫੰਗੀਸਾਈਡ, ਤੇ ਨਾਲ ਆਪਾਂ ਜਿਹੜੀ ਹੌਪਰ ਤੋਂ, ਕਿਉਂਕਿ ਜਿਹੜੀ ਬਾਸਮਤੀ ਹੈ ਬਾਸਮਤੀ ਦੇ ਵਿੱਚ ਪੱਕਣ ਦੇ ਟਾਈਮ ਜਿਹੜੀ ਹੌਪਰ ਦੀ ਸਮੱਸਿਆ ਦੇਖਣ ਨੂੰ ਮਿਲ ਜਾਂਦੀ, ਤੇ ਨਾਲ ਦੀ ਨਾਲ ਆਪਾਂ ਜਿਹੜੀ ਸੁੰਡੀ ਦੇ ਕੰਟਰੋਲ ਵਾਸਤੇ ਜਿਹੜਾ ਕੋਰਾਜਨ ਵਾਲਾ ਟੈਕਨੀਕਲ ਵਰਤਣਾ। ਸੋ ਪਹਿਲਾਂ ਗੱਲ ਕਰੀਏ ਵੀ ਆਪਾਂ ਜਿਹੜੀ ਫੰਗੀਸਾਈਡ ਕਰਨੀ ਆ, ਫੰਗੀਸਾਈਡ ਕਰਨੀ ਆਪਾਂ ਯੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ। ਪਹਿਲਾਂ ਆਪਾਂ ਪੀ ਆਰ ਝੋਨੇ ਤੇ ਜਿਹੜੀ ਯੋਕਸੀਸਟੋਬਿਨ ਪਲੱਸ ਡੈਫਕੋਨਾਜ਼ੋਲ ਕਰੀਏ, ਪਰ ਹੁਣ ਆਪਾਂ ਜਿਹੜੀ ਟੈਬੂਕੋਨਾਜ਼ੋਲ ਕਰਨੀ, ਜਿਹੜਾ ਨਾਲ ਫੋਲੀਕਿਊਰ ਵਾਲਾ ਟੈਕਨੀਕਲ ਆ। ਇਹ ਕੰਟੈਕਟ ਪਲੱਸ ਸਿਸਟੈਮਿਕ ਫੰਗੀਸਾਈਡ ਆ, ਮਤਲਬ ਕਿ ਜਦੋਂ ਵੀ ਪੱਤੇ ਦੇ ਉੱਤੇ ਪੈ ਗਿਆ ਨਾਲ ਦੀ ਨਾਲ ਫੈਲ ਕੇ ਜਿਹੜਾ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ। ਤੇ ਬਾਕੀ ਝੋਨੇ ਦੇ ਵਿੱਚ ਇਹ ਹਰ ਤਰ੍ਹਾਂ ਦੀ ਬਲਾਈਟ ਨੂੰ ਕੰਮ ਕਰਦਾ, ਚਾਹੇ ਰਸਟ ਬਲਾਈਟ ਹੋਵੇ, ਸੀਦ ਬਲਾਈਟ ਹੋਵੇ, ਲੀਫ ਸਪੌਟ, ਨੈਕ ਬਲਾਸਟ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਉੱਲੀ ਜਾਂ ਕਿਸੇ ਵੀ ਤਰ੍ਹਾਂ ਦੇ ਬਲਾਸਟ ਦੀ ਸਮੱਸਿਆ ਹੋਵੇ ਉਹਨੂੰ ਕੰਟਰੋਲ ਕਰਦਾ, ਕਿਉਂਕਿ ਜਿਹੜੇ ਜ਼ਿਆਦਾਤਰ ਉੱਲੀਆਂ ਦਾ ਖਤਰਾ ਬਾਸਮਤੀ ਦੇ ਵਿੱਚ ਦੇਖਣ ਨੂੰ ਮਿਲਦਾ, ਕਿਉਂਕਿ ਬਾਸਮਤੀ ਬਾਈ ਆਪਾਂ ਨੂੰ ਵੇਚਣੀ ਪੈਂਦੀ ਆ ਆਪਣੀ ਕੁਆਲਿਟੀ ਦੇ ਆਧਾਰ 'ਤੇ। ਜੇ ਆਪਣੀ ਬਾਸਮਤੀ ਚੰਗੀ ਹੋਊਗੀ, ਬਾਸਮਤੀ ਦਾ ਦਾਣਾ ਸਾਫ਼ ਸੁਥਰਾ ਹੋਊਗਾ, ਤਾਂ ਹੀ ਆਪਣਾ ਮੰਡੀ ਦੇ ਵਿੱਚ ਰੇਟ ਲੱਗਣਾ, ਕਿਉਂਕਿ ਇਹਦਾ ਥੋੜ੍ਹਾ ਜਿਹਾ ਖਾਸ ਧਿਆਨ ਇਸ ਕਰਕੇ ਕਰਨਾ ਪੈਂਦਾ। ਜ਼ਿਆਦਾਤਰ ਕਿਸਾਨ ਭਰਾ ਕੀ ਕਰਦੇ ਵੀ ਜਿੱਦਾਂ ਆਪਾਂ ਪੀ ਆਰ ਵੈਰਾਈਟੀ ਦੀ ਦੇਖਭਾਲ ਕਰਦੇ ਹਾਂ, ਉਹਦੇ ਨਾਲ ਹੀ ਜੋ ਸਪਰੇਅ ਆਪਾਂ ਪੀ ਆਰ 'ਤੇ ਕਰਦੇ ਹਾਂ ਉਹੀ ਆਪਾਂ ਨਾਲ ਦੀ ਨਾਲ ਜਿਹੜੀ ਬਾਸਮਤੀ 'ਤੇ ਕਰਾ ਦਿੰਦੇ ਹਾਂ, ਚਾਹੇ ਉਹ ਸੁੰਡੀ ਦੀਆਂ ਸਪਰੇਆਂ ਹੋਣ, ਚਾਹੇ ਆਪਣੀਆਂ ਫੰਗੀਸਾਈਡ ਹੋਣ, ਚਾਹੇ ਆਪਣੀਆਂ ਹੋਪਰ ਦੀਆਂ ਹੋਣ। ਉਹਦਾ ਬਾਈ ਦੇਖੋ ਦੜਾ ਸੋਟਾ ਕਰਨ ਦਾ ਫਾਇਦਾ ਨਹੀਂ ਹੈਗਾ ਬਾਸਮਤੀ ਦਾ। ਜੇ ਆਪਾਂ ਖਾਸ ਧਿਆਨ ਥੋੜ੍ਹਾ ਜਿਹਾ ਇਹਨਾਂ ਦਿਨਾਂ ਦੇ ਵਿੱਚ ਜਦੋਂ ਬਾਸਮਤੀ ਨਸਾਰਾ ਲੈਂਦੀ ਉਦੋਂ ਰੱਖ ਲਾਂਗੇ, ਆਪਣਾ ਦਾਣਾ ਵਧੀਆ ਸਾਫ਼ ਸੁਥਰਾ ਹੋ ਜਾਊਗਾ ਅਤੇ ਆਪਾਂ ਨੂੰ ਅੱਗੇ ਜਿਹੜਾ ਰੇਟ ਵੀ ਚੰਗਾ ਮਿਲ ਜੂਗਾ। ਸੋ ਜਿਹੜੀ ਸੁੰਡੀ 'ਤੇ ਕੰਟਰੋਲ ਤੋਂ ਆਪਾਂ ਸਪਰੇਅ ਕਰਨੀ ਆ ਉਹ ਆਪਣਾ ਕੋਰਾਜਨ ਵਾਲਾ ਸਿੰਗਲ ਟੈਕਨੀਕਲ ਵਰਤਣਾ। ਪਹਿਲਾਂ ਆਪਾਂ ਜਿਹੜਾ ਅਲੱਗ ਇੱਕ ਝੋਨੇ 'ਤੇ ਕੋਰਾਜਨ ਪਲੱਸ ਲੈਮਡਾ ਵਰਤਿਆ ਸੀਗਾ, ਕਿਉਂਕਿ ਜਿਹੜਾ ਬਾਸਮਤੀ ਦਾ ਚੌਲ ਹੁੰਦਾ ਥੋੜ੍ਹਾ ਜਿਹਾ ਲੰਬਾ ਅਤੇ ਇਹਦਾ ਜਿਹੜਾ ਉੱਪਰ ਵਾਲਾ ਛਿਲਕਾ ਹੁੰਦਾ, ਬੱਕ ਹੁੰਦਾ, ਉਹ ਹਲਕਾ ਹੁੰਦਾ। ਜੇ ਆਪਾਂ ਨਾਲ ਕੋਰਾਜਨ ਦੇ ਜਾਂ ਲੈਮਡਾ ਵਰਤਦੇ ਹਾਂ ਜਾਂ ਬਾਇਪੈਂਥਰਨ ਵਰਤਦੇ ਹਾਂ ਜਾਂ ਕੋਈ ਹੋਰ ਕੀਟਨਾਸ਼ਕ ਇਹਦੇ ਨਾਲ ਵਰਤਦੇ ਹਾਂ, ਤਾਂ ਉਹ ਜਿਹੜਾ ਦਾਣੇ ਨੂੰ ਆਪਣੇ ਨੂੰ ਦਾਗੀ ਕਰ ਦਿੰਦਾ, ਉਹਦਾ ਥੋੜ੍ਹਾ ਜਿਹਾ ਨੁਕਸਾਨ ਹੋ ਜਾਂਦਾ ਆਪਣਾ, ਫਿਰ ਤੁਹਾਨੂੰ ਪਤਾ ਵੀ ਕੁਆਲਿਟੀ ਵਧੀਆ ਨਹੀਂ ਬਣਦੀ। ਸੋ ਜਿਹੜੇ ਵੀ ਭਰਾ ਹੈ ਜੇ ਬਾਸਮਤੀ ਤੁਸੀਂ ਸਪਰੇਅ ਕਰਨ ਜਾ ਰਹੇ ਹੋ ਤਾਂ ਆਪਣਾ ਟੈਕਨੀਕਲ ਆ ਤੁਸੀਂ ਇਕੱਲਾ ਕੋਰਾਜਨ ਵਾਲਾ ਸਿੰਗਲ ਟੈਕਨੀਕਲ ਵਰਤਣਾ, ਭੁੱਲ ਕੇ ਵੀ ਲੈਮਡਾ, ਕਲੋਰੋ, ਬਾਇਪੈਂਥਰਨ ਜਾਂ ਸੈਪਰਥਿਨ ਇਹੋ ਜਿਹੀਆਂ ਦਵਾਈਆਂ ਜਿਹੜੀਆਂ ਇਹਦੇ 'ਤੇ ਨਹੀਂ ਵਰਤਣੀਆਂ। ਇਕੱਲੀ ਸਿੰਗਲ ਟੈਕਨੀਕਲ ਜਿਹੜਾ ਕੋਰਾਜਨ ਵਾਲਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਕਰਦਾ, ਤਕਰੀਬਨ ਹਰ ਤਰ੍ਹਾਂ ਦੀ ਸੁੰਡੀ ਨੂੰ ਜਿਹੜਾ ਕੰਟਰੋਲ ਕਰ ਹੀ ਲੈਂਦਾ। ਅਤੇ ਨਾਲ ਦੀ ਨਾਲ ਜਿਹੜਾ ਆਪਾਂ ਹੁਣ ਹੌਪਰ ਤੋਂ ਵਰਤਣੀ ਆ, ਇਹ ਹੈਗੀ ਆ ਡੀਨੋਟੀਫਰਾਨ, ਜਿਹੜਾ ਆਪਣਾ ਓਸ਼ੀਨ ਦੇ ਵਿੱਚ ਟੈਕਨੀਕਲ ਆਉਂਦਾ। ਡੀਨੋਟੀਫਰਾਨ ਜਿਹੜਾ ਇਹ ਜਾਪਾਨ ਦਾ ਟੈਕਨੀਕਲ ਹੈ, ਇਹ ਬਾਹਰੋਂ ਐਕਸਪੋਰਟ ਕਰਿਆ ਵਾ, ਇੰਪੋਰਟ ਕਰਿਆ ਵਾ, ਸੋਰੀ ਬਾਹਰੋਂ ਮੰਗਾਇਆ ਵਾ ਟੈਕਨੀਕਲ ਆ, ਜਾਪਾਨ ਦਾ ਟੈਕਨੀਕਲ ਆ। ਇਹ ਇੱਕ ਬਾਈ ਬਰੋਡ ਸਪੈਕਟਰਮ ਜਿਹੜਾ ਕੀਟਨਾਸ਼ਕ ਹੈ। ਇਹ ਆਪਣਾ ਕੰਮ ਤਕਰੀਬਨ ਜਦੋਂ ਆਪਾਂ ਸਪਰੇਅ ਕਰਤੀ ਝੋਨੇ 'ਤੇ, ਆਪਣਾ ਦੋ ਘੰਟੇ ਤੇ ਬਾਅਦ ਆਪਣਾ ਕੰਮ ਸ਼ੁਰੂ ਕਰ ਦਿੰਦਾ।
ਅਤੇ ਦੋ ਘੰਟੇ ਤੋਂ ਬਾਅਦ ਕੰਮ ਸ਼ੁਰੂ ਕਰਦਾ। ਬੇਸ਼ੱਕ ਮੌਸਮ ਜੇ ਜਦੋਂ ਬਾਰਿਸ਼ ਜੇ ਦੋ ਘੰਟੇ ਤੋਂ ਬਾਅਦ ਹੋ ਵੀ ਜਾਂਦੀ ਆ, ਤਾਂ ਇਹਦੇ ਰਿਜ਼ਲਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ। ਅਤੇ ਬਾਕੀ ਪੌਦੇ 'ਤੇ ਜੇ ਮਤਲਬ ਕਿ ਕਿਸੇ 'ਤੇ ਕਈ ਵਾਰ ਹੁੰਦਾ ਵੀ ਮਾੜਾ ਮੋਟਾ ਘੱਟ ਵੀ ਡਿੱਗ ਗਿਆ ਇਹਦਾ ਫੁਆਰਾ ਪੰਪ ਦਾ, ਤਾਂ ਉਹਦੇ ਵਿੱਚ ਵੀ ਇਹ ਫੈਲ ਕੇ ਆਪਣਾ ਪ੍ਰੋਪਰ ਕੰਮ ਕਰਦਾ ਉੱਪਰ 'ਤੇ। ਤਕਰੀਬਨ ਜਿਹੜਾ ਇਹਦਾ ਕੰਟਰੋਲ ਆ, ਹਰ ਤਰ੍ਹਾਂ ਦੇ ਜਿੰਨੇ ਵੀ ਜਿਹੜੇ ਰਸ ਚੂਸਕ ਆਪਣੇ ਕੀਟ ਹੈ, ਜਿੱਦਾਂ ਹੌਪਰ ਹੋ ਗਿਆ ਜਾਂ ਕੋਈ ਵੀ ਰਸ ਚੂਸਕ ਕੀਟ ਆ, ਉਹਨਾਂ 'ਤੇ ਪ੍ਰੋਪਰ ਇਹ ਸੌ ਪਰਸੈਂਟ ਜਿਹੜਾ ਰਿਜ਼ਲਟ ਆਪਣਾ ਦਿੰਦਾ। ਬਾਕੀ ਕਈ ਭਰਾ ਕਹਿੰਦੇ ਆ ਵੀ ਜਿੱਦਾਂ ਚੈਸ ਆ, ਦੇਖੋ ਜਿਹੜਾ ਚੈਸ ਹੈ, ਚੈਸ ਵੀ ਬਹੁਤ ਵਧੀਆ ਦਵਾਈ ਹੈ ਹੌਪਰ ਵਾਸਤੇ, ਪਰ ਜਿਹੜੀ ਚੈਸ ਆ ਉਹ ਇਕੱਲੇ ਅੰਡੇ ਨੂੰ ਕੰਟਰੋਲ ਕਰਦੀ ਆ ਹੌਪਰ ਦੇ ਨੂੰ। ਹੌਪਰ ਆਉਣ ਤੋਂ ਪਹਿਲਾਂ ਚੈਸ ਨੂੰ ਕਰਨਾ ਪੈਂਦਾ, ਅਤੇ ਆਪਾਂ ਜੇ ਅੰਡੇ 'ਤੇ ਕੰਟਰੋਲ ਕਰਦੇ ਤਾਂ ਚੈਸ ਦਾ ਵੀ ਵਧੀਆ ਰਿਜ਼ਲਟ ਆ। ਪਰ ਜਿਹੜਾ ਇਹ ਓਸ਼ੀਨ ਵਾਲਾ ਟੈਕਨੀਕਲ ਆ ਡੀਨੋਟੀਫਰਾਨ, ਅਤੇ ਇਹਦਾ ਕੰਮ ਕੀ ਹੈ, ਇਹ ਨਾਲ ਦੀ ਨਾਲ ਜਿਹੜਾ ਅੰਡੇ ਨੂੰ ਵੀ ਕੰਟਰੋਲ ਕਰਦਾ, ਅਤੇ ਜੇ ਆਪਣੇ ਝੋਨੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਰਸ ਚੂਸਕ ਕੀਟ ਹੈਗਾ, ਹੌਪਰ ਹੈਗਾ, ਅਤੇ ਉਹਨੂੰ ਵੀ ਨਾਲ ਦੀ ਨਾਲ ਕੰਟਰੋਲ ਕਰਦਾ। ਜਿਹੜੀ ਚੈਸ ਉਹ ਜੇ ਹੌਪਰ ਵਿੱਚ ਬੈਠਾ ਤਾਂ ਉਹਨੂੰ ਨਹੀਂ ਮਾਰਦੀ ਹੈਗੀ। ਉਹਦੇ ਕਰਕੇ ਜਿਹੜਾ ਇਹ ਟੈਕਨੀਕਲ ਆ, ਆਪਾਂ ਪਿਛਲੇ ਸਾਲ ਵੀ ਵਰਤਿਆ, ਆਪਾਂ ਨੂੰ ਰਿਜ਼ਲਟ ਪ੍ਰੋਪਰ ਮਿਲਿਆ, ਆਪਾਂ ਇਸ ਕਰਕੇ ਲੈ ਕੇ ਆਏ। ਜੇ ਆਪਾਂ ਇਹਦੀ ਡੋਜ਼ ਦੀ ਗੱਲ ਕਰੀਏ, ਡੋਜ਼ ਹੈਗੀ ਇਹਦੀ ਸੌ ਗ੍ਰਾਮ ਆਪਾਂ ਪਰ ਏਕੜ ਦੇ ਹਿਸਾਬ ਨਾਲ ਵਰਤਣੀ ਆ। ਪਾਣੀ ਤੁਸੀਂ ਤਕਰੀਬਨ ਬਾਈ ਘੱਟੋ ਘੱਟ ਆਪਾਂ ਇੱਕ ਸੌ ਵੀਹ ਪੱਚੀ ਲੀਟਰ ਪਾਣੀ ਤਾਂ ਲਾਉਣੇ ਲਾਉਣਾ। ਬਾਕੀ ਜਿੱਦਾਂ ਡੇਢ ਸੌ ਤੱਕ ਤੁਹਾਡੇ ਆਪਣੇ 'ਤੇ ਡਿਪੈਂਡ ਕਰਦਾ ਵੀ ਹੋ ਸਕਦਾ ਤੁਸੀਂ ਡੇਢ ਸੌ ਵੀ ਲਾ ਦਿਓ ਤਾਂ ਵਧੀਆ ਗੱਲ ਹੈ। ਸੇਮ ਹੀ ਬਾਕੀ ਜਿਹੜਾ ਯੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ ਹੈ, ਇਹਦਾ ਵੀ ਜੇ ਆਪਾਂ ਜੇ ਡੋਜ਼ ਦੀ ਗੱਲ ਕਰੀਏ, ਡੋਜ਼ ਹੈਗੀ ਇਹਦੀ ਇੱਕ ਐਮ ਐਲ ਇੱਕ ਲੀਟਰ ਦੇ ਹਿਸਾਬ ਨਾਲ। ਜੇ ਆਪਾਂ ਪੱਚੀ ਲੀਟਰ ਵਾਲਾ ਪੰਪ ਵਰਤਦੇ ਹਾਂ ਤਾਂ ਉਹਦੇ 'ਚ ਆਪਾਂ ਪੱਚੀ ਐਮ ਐਲ ਪਾ ਸਕਦੇ ਹਾਂ, ਅਤੇ ਇੱਕ ਐਮ ਐਲ ਇੱਕ ਲੀਟਰ ਦੀ ਡੋਜ਼ ਹੈ। ਇਹਦੇ ਵਿੱਚ ਵੀ ਪਾਣੀ ਆਪਾਂ ਜੇ ਵਧਾ ਕੇ ਲਾਉਣਾ ਆਪਣਾ ਲਾ ਸਕਦੇ ਹਾਂ। ਤਕਰੀਬਨ ਬਾਈ ਜ਼ਿਆਦਾਤਰ ਤਾਂ ਆਪਣੇ ਜਿਹੜੇ ਪੰਜ ਢੋਲੀਆਂ ਆਪਾਂ ਕਿੱਲੇ ਦੀ ਲਾਉਂਦੇ, ਵਿੱਘੇ ਦੀ ਇੱਕ ਲਾਉਂਦੇ ਹਾਂ, ਇਹੀ ਸਿਸਟਮ ਚੱਲਦਾ। ਬਾਕੀ ਚਲੋ ਤੁਹਾਡਾ ਆਪੋ ਆਪਣਾ ਉਹ ਆ ਵੀ ਤੁਹਾਡਾ ਦਿਲ ਕਰਦਾ ਤੁਸੀਂ ਵੱਧ ਲਾ ਸਕਦੇ। ਅਤੇ ਨਾਲ ਆਪਾਂ ਜਿਹੜੀ ਪਾਉਣੀ ਸਟੈਪਟੋਸਾਈਕਲਿਨ ਦੀਆਂ ਪੁੜੀਆਂ, ਕਿਉਂਕਿ ਬਾਈ ਪਿਛਲੇ ਸਾਲ ਜਿਹੜਾ ਆਪਣੇ ਬੀ ਐਲ ਵੀ ਦਾ ਹਮਲਾ ਬਾਸਮਤੀ ਪੰਦਰਾਂ ਸੌ ਨੌ 'ਤੇ ਲਾਸਟ ਦੇ ਵਿੱਚ ਜਾ ਕੇ ਹੋ ਗਿਆ ਸੀਗਾ, ਕਿਉਂਕਿ ਮੇਰੇ ਨਾਲ ਆਪਣੇ ਗੁਆਂਢ ਦੇ ਵਿੱਚ ਸਟੈਪਟੋ ਵਰਤੀ ਸੀਗੀ ਭਰਾ ਨੇ, ਅਤੇ ਉੱਥੇ ਉਹਨਾਂ ਦੀ ਜਿਹੜਾ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਬੀ ਐਲ ਵੀ ਦੀ ਸੀ ਆਈ। ਆਪਾਂ ਇਸ ਕਰਕੇ ਇਸ ਵਾਰ ਜਿਹੜੀ ਬੀ ਐਲ ਵੀ ਦੀ ਸਮੱਸਿਆ ਵਾਸਤੇ ਆਪਾਂ ਸਟੈਪਟੋਸਾਈਕਲਿਨ ਦੀਆਂ ਜਿਹੜੀਆਂ ਪੁੜੀਆਂ ਆਪਾਂ ਉਹ ਵਰਤਣੀਆਂ, ਅਤੇ ਇਹਦੇ ਕਰਕੇ ਐਂ ਵੀ ਜਿਹੜਾ ਬੈਕਟੀਰੀਅਲ ਲੀਫ ਬਲਾਸਟ ਹੈ ਉਹਦੇ ਵਿੱਚ ਆਪਣਾ ਝੋਨਾ ਨੁਕਸਾਨਿਆ ਨਾ ਜਾਵੇ। ਅਤੇ ਬਾਕੀ ਆ ਜਿਹੜਾ ਕੋਰਾਜਨ ਵਾਲਾ ਕੋਰਾਜਨ ਵਾਲਾ ਟੈਕਨੀਕਲ, ਇਹ ਵੀ ਤੁਹਾਨੂੰ ਪਤਾ ਹੀ ਹੈ ਤਕਰੀਬਨ ਬਾਈ ਜਿਹੜੀ ਇਹ ਸਾਰੇ ਹੀ ਬੰਦੇ ਵਰਤਦੇ ਆ, ਕੋਈ ਨਵਾਂ ਤਾਂ ਹੈ ਨਹੀਂ ਹੈ। ਡੇਢ ਸੌ ਐਮ ਐਲ ਦੀ ਜਿਹੜੀ ਪੈਕਿੰਗ ਹੈ ਇਹ ਆਪਾਂ ਢਾਈ ਕਿੱਲਿਆਂ ਦੇ ਵਿੱਚ ਵਰਤਣੀ ਆ। ਬਾਕੀ ਵਿੱਘਾ ਖੰਡ ਉੱਪਰ ਥੱਲੇ ਆਪਾਂ ਆਪਣੇ ਕਰ ਸਕਦੇ ਹਾਂ। ਕਈ ਵਾਰ ਇੱਦਾਂ ਹੁੰਦਾ ਵੀ ਆਪਣੇ ਕੋਲ ਚਲੋ ਵਿੱਘਾ ਰਹਿ ਜਾਂਦਾ, ਆਪਾਂ ਸੋਚਦੇ ਹਾਂ ਯਾਰ ਵੀ ਹੁਣ ਦਵਾਈ ਘੱਟ ਗਈ, ਉਹ ਕਈ ਵਾਰ ਆਪਾਂ ਚਲੋ ਕਰ ਲੈਂਦੇ ਹਾਂ, ਸਿਸਟਮ ਚੱਲ ਜਾਂਦਾ, ਪਰ ਜ਼ਿਆਦਾ ਦੇ ਵਿੱਚ ਆਪਾਂ ਇਹ ਸਿਸਟਮ ਨਹੀਂ ਕਰਨਾ। ਸੋ ਬਾਕੀ ਜਿਹੜੀ ਅਜੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ ਫੋਲੀਕਿਉਰ ਵਾਲਾ ਟੈਕਨੀਕਲ, ਆਪਾਂ ਜਿੱਦਾਂ ਪਹਿਲਾਂ ਅਜੋਕਸੀਸਟੋਬਿਨ ਪਲੱਸ ਡੈਫਕੋਨਾਜ਼ੋਲ ਵਰਤੀ ਹੈ, ਉਹਦੇ ਕਰਕੇ ਟੈਬੂਕੋਨਾਜ਼ੋਲ ਇਸ ਕਰਕੇ ਲਿਆਂਦੀ ਹੈ ਕਿਉਂਕਿ ਬਾਈ ਦੇਖੋ ਜਿਹੜੀ ਫੋਲੀਕਿਊਰ ਉਹ ਦਾਣੇ ਦੇ ਨਿਖਾਰ ਵਾਸਤੇ ਟੈਕਨੀਕਲ ਆਪਾਂ ਪਹਿਲਾਂ ਫੋਲੀਕਿਊਰ ਕਰਦੇ ਹੁੰਦੇ ਕਿ ਦਾਣੇ ਨੂੰ ਵਧੀਆ ਨਿਖਾਰਦਾ, ਦਾਣਾ ਜਿਹੜਾ ਆਪਣਾ ਸਾਫ ਸੁਥਰਾ ਐਨ ਘੈਂਟ ਰੰਗ ਪੂਰਾ ਜਿੱਦਾਂ ਸੁਨਹਿਰੀ ਬਣ ਜਾਂਦਾ ਅਤੇ ਵਧੀਆ ਇਹਦਾ ਰਿਜ਼ਲਟ ਹੈ। ਜੇ ਆਪਾਂ ਇਹਦੇ ਟਾਈਮ ਪੀਰੀਅਡ ਦੀ ਗੱਲ ਕਰੀਏ ਵੀ ਜਿਹੜਾ ਡੀਨੋਡੀਫਰਾਨ ਟੈਕਨੀਕਲ ਹੈ, ਇਹਦਾ ਰਿਜ਼ਲਟ ਆਪਾਂ ਨੂੰ ਵੀਹ ਪੱਚੀ ਦਿਨ ਜਿਹੜਾ ਹੋਪਰ ਤੋਂ ਵਧੀਆ ਮਿਲ ਜਾਂਦਾ। ਇੰਨੇ ਤੱਕ ਜਿਹੜੀ ਬਾਸਮਤੀ ਪੰਦਰਾਂ ਸੌ ਨੌ ਆਪਣੀ ਉਹ ਵੱਢੀ ਜਾਣੀ ਆ ਅਤੇ ਉਹਦੇ ਕਰਕੇ ਜਿਹੜਾ ਆਪਣਾ ਫੰਗੀਸਾਈਡ ਆ ਇਹਦਾ ਵੀ ਰਿਜ਼ਲਟ ਆਪਾਂ ਨੂੰ ਵੀਹ ਪੱਚੀ ਦਿਨ ਮਿਲ ਜਾਂਦਾ ਅਤੇ ਕੋਰਾਜਨ ਦਾ ਵੀ। ਤਕਰੀਬਨ ਇਹ ਜਿਹੜੀਆਂ ਤਿੰਨੇ ਦਵਾਈਆਂ ਇਹ ਲੰਬਾ ਟਾਈਮ ਅਸਰ ਰੱਖਣ ਵਾਲੀਆਂ ਦਵਾਈਆਂ, ਲੰਬਾ ਟਾਈਮ ਹੈ ਜਿਹੜਾ ਇਹਨਾਂ ਦਾ ਅਸਰ ਝੋਨੇ ਦੇ ਵਿੱਚ ਰਹਿੰਦਾ। ਹੁਣ ਕੰਟਰੋਲ ਤੁਹਾਨੂੰ ਦੱਸਤਾ ਵੀ ਆਪਾਂ ਹੋਪਰ ਦੇ ਕੰਟਰੋਲ ਵਾਸਤੇ ਨਾਲ ਫੰਗੀਸਾਈਡ ਅਤੇ ਨਾਲ ਜਿਹੜੀ ਆ ਕੋਰਾਜਨ ਆ ਵੀ ਆਪਾਂ ਸੁੰਡੀ ਦੇ ਕੰਟਰੋਲ ਵਾਸਤੇ ਪਾਉਣੀ ਆ। ਅਤੇ ਆਪਣਾ ਜਿਹੜਾ ਝੋਨਾ ਬਾਸਮਤੀ ਪੰਦਰਾਂ ਸੌ ਨੌ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਆਪਣਾ ਇੱਧਰ ਖੜ੍ਹਾ, ਕਿਉਂਕਿ ਬਾਈ ਲਗਾਤਾਰ ਦੋ ਦਿਨ ਦੀ ਬਾਰਿਸ਼ ਹੋ ਰਹੀ ਆ। ਹੁਣ ਥੋੜ੍ਹਾ ਜਿਹਾ ਜਿਹੜਾ ਮੌਸਮ ਆਪਣਾ ਕਲੀਅਰ ਹੋਇਆ ਅਤੇ ਮਤਲਬ ਮੌਸਮ ਕਲੀਅਰ ਹੁੰਦੀ ਸਾਰ ਆਪਾਂ ਸੋਚਿਆ ਵੀ ਆਪਣੇ ਝੋਨੇ 'ਤੇ ਆਪਾਂ ਸਪਰੇਅ ਵਾਲਾ ਕੰਮ ਨਿਬੇੜ ਦਈਏ, ਕਿਉਂਕਿ ਅੱਗੇ ਵੀ ਜਿਹੜਾ ਫਿਰ ਮੌਸਮ ਦਾ ਕੁਛ ਪਤਾ ਨਹੀਂ ਹੈਗਾ ਵੀ ਕੀ ਹਿਸਾਬ ਕਿਤਾਬ ਰਹੇ। ਝੋਨੇ ਨੇ ਬਾਈ ਪੰਦਰਾਂ ਸੌ ਨੌ ਨੇ ਜਿਹੜੀ ਆਪਣੇ ਹਾਈਟ ਆ, ਹਾਈਟ ਬਹੁਤ ਵਧੀਆ ਕਰੀ ਆ, ਪੂਰਾ ਘੈਂਟ ਝੋਨਾ ਐਨ ਇੱਕ ਨੰਬਰ ਖੜ੍ਹਾ। ਬਾਕੀ ਦੇਖੋ ਜਿਹੜੀ ਕੁਆਲਿਟੀ ਹੈ, ਕੁਆਲਿਟੀ ਮੌਸਮ 'ਤੇ ਡਿਪੈਂਡ ਕਰਦੀ ਹੈ, ਬਾਕੀ ਆਪਣੀ ਦੇਖ ਰੇਖ 'ਤੇ। ਸਭ ਤੋਂ ਵੱਧ ਜਿਹੜਾ ਨੁਕਸਾਨ ਆ ਝੋਨੇ ਦਾ ਜਿਹੜਾ ਬਾਸਮਤੀ ਦਾ, ਉਹ ਫੰਗਸਾਂ ਹੀ ਕਰਦੀਆਂ, ਜਾਂ ਜਿੱਦਾਂ ਹੋਪਰ ਚਲੋ ਝਾੜ ਘਟਾਉਣ ਦੇ ਵਿੱਚ ਥੋੜ੍ਹਾ ਜਿਹਾ ਨੁਕਸਾਨ ਕਰਦਾ, ਪਰ ਜਿਹੜੀਆਂ ਉੱਲੀਆਂ ਉੱਲੀਆਂ ਕੁਆਲਿਟੀ ਦੇ ਵਿੱਚ ਜਿਹੜਾ ਕੁਆਲਿਟੀ ਨੂੰ ਘਟਾਉਣ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਨੁਕਸਾਨ ਕਰਦੀਆਂ। ਸੋ ਉੱਲੀਆਂ ਦਾ ਆਪਾਂ ਜਿਹੜੀਆਂ ਬਲਾਸਟ ਆ ਉਹਨਾਂ ਦਾ ਧਿਆਨ ਰੱਖਣਾ। ਜੇ ਆਪਾਂ ਉੱਲੀਆਂ ਨੂੰ ਕੰਟਰੋਲ ਕਰ ਲਾਂਗੇ ਤਾਂ ਆਪਣੀ ਬਾਈ ਜਿਹੜੀ ਕੁਆਲਿਟੀ ਆ ਉਹ ਇੱਕ ਨੰਬਰ ਬਣ ਜਾਣੀ ਹੈ। ਬਾਕੀ ਦੂਜੀ ਗੱਲ, ਜੇ ਆਪਾਂ ਜਦੋਂ ਸਪਰੇਅ ਕਰਨੀ ਹੈ, ਦੇਖੋ ਜਦੋਂ ਆਪਣਾ ਝੋਨੇ ਦੇ ਵਿੱਚ ਦਾਣਾ ਇੱਦਾਂ ਪੈ ਗਿਆ, ਮਤਲਬ ਕਿ ਥੋੜ੍ਹਾ ਜਿਹਾ ਝੋਨਾ ਹਾਰਡ ਹੋ ਗਿਆ, ਜਿਹੜੀ ਪੋਲੀਨੇਸ਼ਨ ਹੈ ਇਹਦੀ ਕੰਪਲੀਟ ਹੋ ਲਈ, ਮਤਲਬ ਕਿ ਫਲਾਵਰਿੰਗ ਸਟੇਜ ਨਿਸਰ ਸੌ ਪਰਸੈਂਟ ਨਸਾਰਾ ਲੈ ਕੇ ਜਿਹੜੀ ਪੋਲੀਨੇਸ਼ਨ ਹੈ ਜਦੋਂ ਕੰਪਲੀਟ ਹੋ ਗਈ, ਉਹਦੇ ਤੋਂ ਬਾਅਦ ਹੀ ਸਪਰੇਅ ਕਰਨੀ ਆ। ਜੇ ਆਪਾਂ ਕਹੀਏ ਵੀ ਆਪਣੇ ਝੋਨੇ 'ਤੇ ਹਲੇ ਬੂਰ ਪਿਆ ਵਾ, ਆਪਾਂ ਬੂਰ ਪਏ ਵੇ ਵਿੱਚ ਸਪਰੇਅ ਕਰਤੀ, ਉਦੋਂ ਬਾਈ ਜਿਹੜਾ ਥੋੜ੍ਹਾ ਆਪਣਾ ਨੁਕਸਾਨ ਹੋ ਜਾਂਦਾ, ਜਿਹੜੀ ਪੋਲੀਨੇਸ਼ਨ ਆ ਉਹ ਡਿਸਟਰਬ ਹੋ ਜਾਂਦੀ ਹੈ, ਜਿਹਦੇ ਕਰਕੇ ਆਪਣਾ ਝਾੜ 'ਤੇ ਤੋਂ ਆਪਾਂ ਨੂੰ ਅਸਰ ਦੇਖਣ ਨੂੰ ਮਿਲ ਜਾਂਦਾ। ਸੋ ਬਾਕੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.